ਇਲਾਕੇ ਨਿਵਾਸੀ ਵੀ ਦੱਸ ਰਹੇ ਨੇ ਕੁਝ ਕਿ ਜਿਹੜੇ ਬੋਰਡ ਵਗੈਰਾ ਲੱਗਦੇ ਸੀਗੇ, ਉਹ ਮੈਡੀਕਲ ਲਾਈਨ ਦੇ ਬੋਰਡ ਜਿਹੜੇ ਸੀ
ਬੋਰਡ ਸਿਰਫ ਅੰਦਰ ਲੱਗਦੇ ਸੀ, ਬਾਹਰ ਇੱਥੇ ਕਿਸੇ ਕਿਸੇ ਕਲੋਨੀ 'ਚ ਨਹੀਂ ਪਤਾ ਕਿੱਥੇ ਬੋਰਡ ਲੱਗਦੇ ਆ।
ਅੰਦਰ ਦਵਾਈ
ਬੋਰਡ ਸਿਰਫ ਅੰਦਰ ਲੱਗਦੇ ਸੀ, ਕੈਮਰੇ 'ਚ ਸਾਰਾ ਲੋਕ ਲੱਗਦਾ ਸੀਗਾ। ਸਪੈਸ਼ਲੀ ਸਟਾਫ ਤੋਂ ਬਿਨਾਂ ਕੋਈ ਅੰਦਰ ਹਾਇਰ ਵੀ ਨਹੀਂ ਹੋ ਸਕਦਾ।
ਕਿੰਨੇ ਸਮੇਂ ਤੋਂ ਪਹਿਲੇ ਜਿਹੜਾ ਇਹ ਆਫਿਸ ਇੱਥੇ ਖੁੱਲਿਆ ਹੋਇਆ ਸੀ?
ਇਹ ਸਰ ਮੈਨੂੰ ਨਹੀਂ ਪਤਾ, ਲੇਕਿਨ ਮੈਂ ਹੁਣ ਦੋ ਮਹੀਨੇ ਤੋਂ ਜਦੋਂ ਮੇਰੇ ਨਾਲ ਇਹ ਚੀਜ਼ਾਂ ਹੋਈਆਂ ਤੇ ਮੈਂ ਫੇਸ ਕੀਤਾ, ਮੈਂ ਸਾਰਾ ਤੁਹਾਡੇ ਸਾਹਮਣੇ ਰੱਖਤਾ ਆ।
ਠੀਕ ਹੈ, ਕੀ ਮੰਗ ਕਰ ਰਹੇ ਹੋ ਹੁਣ ਪ੍ਰਸ਼ਾਸਨ?
ਮੈਨੂੰ ਇਨਸਾਫ ਚਾਹੀਦਾ ਕਿ ਜਿਹੜੀ ਆਉਣ ਵਾਲਾ ਟਾਈਮ 'ਚ ਕੁੜੀਆਂ ਨਾਲ ਹੋਰ ਕੁਝ ਇਦਾਂ ਦਾ ਨਾ ਹੋਵੇ, ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ।
ਪ੍ਰਸ਼ਾਸਨ ਪਹੁੰਚਿਆ, ਸੰਤੁਸ਼ਟ ਹੈ?
ਹਾਂਜੀ ਹਾਂਜੀ, ਪ੍ਰਸ਼ਾਸਨ ਪਹੁੰਚਿਆ।
ਕਾਰਵਾਈ ਤੋਂ?
ਮੇਰੇ ਭਰਾਵਾਂ ਦਾ ਵੀ ਸ਼ੁਕਰੀਆ ਜੋ ਮੇਰੇ ਨਾਲ ਖੜੇ ਆ ਬਰਾਬਰ।
ਕਾਰਵਾਈ ਤੋਂ ਸੰਤੁਸ਼ਟ ਹੋ?
ਹਾਂਜੀ ਹਾਂਜੀ ਸਰ।
ਕਹਿ ਰਹੇ ਤੁਸੀਂ?
ਆਈ ਐਂਟੀ ਕਰਪਸ਼ਨ ਫਾਊਂਡੇਸ਼ਨ ਆਫ ਇੰਡੀਆ ਤੋਂ ਸਟੇਟ ਚੀਫ ਇੰਚਾਰਜ ਰਜੇਸ਼ ਵਰਮਾ।
ਭਾਜੀ, ਕੀ ਨਾਮ ਹੈ ਤੁਹਾਡਾ? ਜੀ।
ਅੱਜ ਆਪਾਂ ਆਪਣੀ ਇੱਕ ਭੈਣ ਦੇ ਨਾਲ ਸਾਥ ਦਿੱਤਾ ਵਾ। ਜੋ ਜੋ ਉਹਨੇ ਪ੍ਰੂਫ ਕੀਤਾ, ਅੰਦਰ ਜਿੰਨੀਆਂ ਡਿਗਰੀਆਂ ਜਾਲੀ, ਘੱਟ ਤੋਂ ਘੱਟ ਇੱਕ ਬੋਰਾ ਭਰ ਕੇ ਆਪਣਾ ਡਿਗਰੀਆਂ ਦਾ, ਸਟੈਂਪ ਜਿਹੜੀ ਉਹਨੇ ਇੱਦਾਂ ਦੇ ਸੀਕਰਟ ਲੋਕਰ ਦੇ ਵਿੱਚ ਰੱਖੇ ਸੀ, ਉਹ ਤਾਲੇ ਤੋੜ ਕੇ ਏਡੀਆਂ ਸਟੈਂਪਾਂ ਨਿਕਲੀਆਂ ਵਾ।
ਜੀ।
ਸਾਰੇ ਪ੍ਰਿੰਟਰ ਇਹਨਾਂ ਨੇ ਚੱਕ ਲਏ ਆ। ਸਾਡਾ ਸੀਪੀ ਮੈਡਮ ਨੇ ਬਹੁਤ, ਏਸੀਪੀ ਮਾਡਲ ਟਾਊਨ, ਐਸਐਚਓ ਸੱਤ ਨੰਬਰ ਵਾਲਿਆਂ ਨੇ ਪੂਰਾ ਸਾਥ ਦਿੱਤਾ, ਕੁੜੀ ਨੂੰ ਇਨਸਾਫ ਮਿਲਿਆ। ਅੰਦਰ ਸ਼ਰਾਬ ਦੀਆਂ ਪੇਟੀਆਂ, ਤਿੰਨ ਪੇਟੀਆਂ ਅਯਾਸ਼ੀ, ਜੋ ਅੰਦਰ ਕੌਂਡਮ ਪਏ ਆ, ਠੀਕ ਆ, ਜੋ ਅੰਦਰ ਬਗਾੜੀ ਪਈ, ਅੰਦਰ ਅਯਾਸ਼ੀ ਦਾ ਅੱਡਾ ਬਣਾਇਆ ਪਿਆ ਸੀ ਪੂਰਾ ਇਹਨਾਂ ਨੇ। ਇਹਦੇ ਵਿੱਚ ਅੱਜ ਜੋ ਕੰਮ ਪੁਲਿਸ ਨੇ ਕੀਤਾ, ਸਾਡੀ ਟੀਮ ਨੇ ਕੀਤਾ, ਸਾਡੇ ਨਾਲ ਵਾਲਮੀਕੀ ਟਾਈਗਰ ਫੋਰਸ ਦੇ ਆਲ ਇੰਡੀਆ ਪ੍ਰਧਾਨ ਅਜੇ ਖੋਸਲਾ ਜੀ, ਸਟੀਫਨ ਜੀ, ਆਮ ਆਦਮੀ ਪਾਰਟੀ ਦੇ ਪ੍ਰਧਾਨ, ਸਾਰੇ ਆਪਣੀ ਟੀਮ ਬਣਾ ਕੇ ਆਏ ਆ। ਵਿੱਕੀ ਚੀੜਾ ਜੀ ਸਾਡੇ ਨਾਲ।
ਕਿੰਨੇ ਸਮੇਂ ਤੋਂ ਪਹਿਲੇ ਜਿਹੜਾ ਇਹ ਕੰਮ ਕਰ ਰਹੇ ਸੀ ਇੱਥੇ?
ਸਾਨੂੰ ਤਾਂ ਦੋ ਦਿਨ ਪਹਿਲੇ ਪਤਾ ਲੱਗਾ ਵਾ, ਦੋ ਦਿਨ ਪਹਿਲੇ ਪਤਾ ਲੱਗਾ, ਆਪਾਂ ਅੱਜ ਹੀ ਕਾਰਵਾਈ ਕਰਵਾਤੀ ਇਹਨਾਂ
ਕਿਸ ਚੀਜ਼ ਦਾ ਕੰਮ ਸੀਗਾ ਜਿਹੜਾ ਅੰਦਰ ਹੁੰਦਾ ਸੀਗਾ?
ਅੰਦਰ ਜਿਸਮ ਫਰੋਸ਼ੀ ਦਾ ਕੰਮ ਹੁੰਦਾ ਸੀਗਾ। ਪਹਿਲੇ ਪੰਜਾਹ ਪੰਜਾਹ ਹਜ਼ਾਰ ਰੁਪਇਆ ਲੈ ਕੇ ਇਹਨਾਂ ਕੋ ਮੈਡਮਾਂ ਨੂੰ ਬੁਲਾਉਂਦੇ ਸੀਗੇ, ਸ਼ਾਦੀ ਡਾਟ ਕਾਮ ਥਰੂ ਇਹਨਾਂ ਨੂੰ ਕੰਮ ਲਵਾਉਂਦੇ ਸੀਗੇ। ਜਦੋਂ ਇਹ ਆਂਦੀਆਂ ਸੀਗਾ, ਇਹਨਾਂ ਨੂੰ ਕਹਿੰਦੇ ਸੀਗੇ ਤੁਸੀਂ ਆਹ ਕੰਮ ਕਰਨਾ ਵਾ, ਜੇ ਤੁਸੀਂ ਆਹ ਕੰਮ ਨਹੀਂ ਕਰੋਗੇ ਤੇ ਤੁਹਾਨੂੰ ਮੈਂਟਲੀ ਇਹਨਾਂ ਨੂੰ ਡਿਸਟਰਬ ਕੀਤਾ ਜਾਂਦਾ ਸੀ। ਜੇ ਤੁਸੀਂ ਇਹ ਕੰਮ ਕਰੋਗੇ, ਤੁਹਾਨੂੰ ਲੱਖਾਂ ਰੁਪਏ 'ਚ ਤੁਹਾਨੂੰ ਅਸੀਂ ਖੇਲੋ ਇਨਕਮ ਹੋ ਜਾਊਗੀ ਤੁਹਾਡੀ।
ਜੀ।
ਹੁਣ ਇਹ ਵਿਚਾਰੀ ਡਿਵੋਰਸ, ਜਿੰਨੀਆਂ ਡਿਵੋਰਸ ਔਰਤ ਇਹ ਉਹੀ ਰੱਖਦੇ ਆ, ਇਹ ਹੋਰ ਕੋਈ ਲੇਡੀਜ਼ ਨੂੰ ਨਹੀਂ ਰੱਖਦੇ ਜਿਹੜੀ ਉਹ ਕੁਵਾਰੀ ਹੋਊਗੀ।
ਜੀ।
ਇਸ ਲਈ ਇਹ ਅੱਜ ਜਲੰਧਰ ਦੇ ਵਿੱਚ ਬਹੁਤ ਵੱਡਾ ਸਾਡੀ ਟੀਮ ਨੇ ਕੰਮ ਕੀਤਾ ਵਾ। ਬਾਕੀ ਸਾਡੇ ਪ੍ਰਧਾਨ ਅਜੇ ਖੋਸਲਾ ਜੀ ਨਾਲ ਆ।
ਨਹੀਂ ਭਾਜੀ, ਇੱਥੇ ਬਣਾਉਂਦੇ ਕੀ ਸੀਗੇ ਜੀ?
ਅੰਦਰ ਡਿਗਰੀਆਂ ਬਣਾਉਂਦੇ ਆ, ਸਾਰੀ ਡਿਗਰੀਆਂ ਜਾਲੀ ਡਿਗਰੀ ਐ ਐਸਐਚਓ ਸਾਹਿਬ ਦੇ।
ਬਾਰ੍ਹਵੀਂ ਸਰਟੀਫਿਕੇਟ।
ਸਾਰੇ ਹੈ, ਸਾਰੀ ਸਾਰੀ ਯੂਨੀਵਰਸਿਟੀ ਦੀਆਂ ਮੋਹਰਾਂ ਅੰਦਰ ਮਿਲੀਆਂ ਵਾ, ਸਾਰੀ ਯੂਨੀਵਰਸਿਟੀ ਦੀ ਡਿਗਰੀ ਆ।
ਕੋਈ ਆਪਣੇ ਵੱਲੋਂ ਕੋਈ ਵੀਡੀਓ ਬਣਾਈ ਗਈ ਅੰਦਰ ਲਈ ਕੋਈ ਆ ਚੀਜ਼ਾਂ ਦੀ?
ਨਹੀਂ, ਆਪਾਂ ਕੋਈ ਨਹੀਂ ਬਣਾਈ ਗਈ, ਸਾਰਾ ਕੁਝ ਤੁਹਾਡੇ ਸਾਹਮਣੇ ਬਾਹਰ ਆ ਜਾਊਗਾ। ਸ਼ਰਾਬ ਦੀਆਂ ਪੇਟੀਆਂ ਫੜੀਆਂ ਗਈਆਂ।
ਪੁਲਿਸ ਵੀ ਪਹੁੰਚੀ ਹੈ, ਕੀ ਕਹਿਣਾ ਪੁਲਿਸ ਦਾ?
ਪੁਲਿਸ ਨੇ ਆਪਣਾ ਕੰਮ ਕਰ ਰਹੀ ਆ ਪੁਲਿਸ।
ਸਮਾਨ ਰਿਕਵਰ ਕਰ ਲਿਆ ਅੰਦਰੋਂ?
ਸਾਰਾ ਕੰਮ ਰਿਕਵਰ ਕਰਕੇ ਹੁਣ ਬਾਹਰ ਆ ਰਹੀ ਆ, ਤੁਹਾਡੇ ਸਾਹਮਣੇ ਸਾਰਾ ਕੁਝ ਹੋ ਜਾਊਗਾ ਜੀ, ਦੇਖੋ।
ਠੀਕ ਹੈ।
ਠੀਕ ਹੈ, ਇਹ ਪਹਿਲਾਂ ਗਲਤ ਤਰੀਕੇ ਨਾਲ ਕੁੜੀਆਂ ਨੂੰ ਇੱਥੇ ਬੁਲਾਉਂਦੇ ਆ।
ਕੌਣ ਬੁਲਾਉਂਦੇ?
ਸ਼ਾਦੀ.com ਤੇ ਡਾਕਟਰ ਪੁਸ਼ਕਰ ਗੋਇਲ, ਉਹ ਬੁਲਾਉਂਦੇ ਆ ਬਹਾਨੇ ਨਾਲ ਵੀ ਅਸੀਂ ਤੁਹਾਡੇ ਨਾਲ ਮੈਰਿਜ ਕਰਾਂਗੇ ਜਾਂ ਕੁਛ ਆ। ਬਾਅਦ ਚ ਇੱਥੇ ਆਫਰ ਦਿੰਦੇ ਆ, ਜੌਬ ਦੀ ਆਫਰ ਦੇ ਕੇ ਪੰਜਾਹ ਪੰਜਾਹ ਹਜ਼ਾਰ ਸੈਲਰੀ ਆਫਰ ਕਰਦੇ ਆ।
ਬਾਅਦ ਚੋਂ ਇੱਥੇ ਆ ਕੇ ਕੁੜੀਆਂ ਨੂੰ ਸ਼ਰਾਬਾਂ ਪਿਲਾ ਕੇ ਉਹਨਾਂ ਸੈਕਸ਼ੂਅਲ ਹਰਾਸਮੈਂਟ ਕਰਦੇ ਵੀ ਤੁਸੀਂ ਸਾਡੇ ਨਾਲ ਫਿਜ਼ੀਕਲੀ ਹੋਵੋ। ਇਹ ਡਾਕਟਰ ਪੁਸ਼ਕਰ ਗੋਇਲ ਦਾ ਧੰਦਾ ਹੈ। ਵਿੱਚੇ ਮੋਨਿਕਾ ਆ, ਜ- ਸੂਰਜ ਆ ਤੇ ਤੀਜੀ ਤੀਜੀ ਕੁੜੀ ਹੈਗੀ ਆ ਜੋਤੀ। ਇਹ ਤਿੰਨੋਂ ਕੁੜੀਆਂ ਨੂੰ ਪੂਰਾ ਪ੍ਰੋਪਰ ਸਰ ਸਾਥ ਦਾ ਦਿੰਦੇ ਆ, ਸਰ ਦਾ ਸਾਥ ਦਿੰਦੇ ਆ ਕਿ ਇਹਨਾਂ ਨੂੰ ਵੀਹ ਵੀਹ ਹਜ਼ਾਰ ਰੁਪਏ ਮਿਲਦਾ ਇੱਕ ਕੁੜੀ ਨੂੰ ਬੁਲਾਉਣ ਦਾ।
ਤੁਸੀਂ ਕਿੱਦਾਂ ਇੰਨੀ ਗੱਲ ਕਹਿ ਸਕਦੇ ਇਸ ਗੱਲ ਨੂੰ?
ਮੈਂ ਪੂਰੀ ਸ਼ੋਰ ਹਾਂ ਸਰ, ਮੈਂ ਤਾਂ ਹੀ ਤੁਹਾਡੇ ਕੈਮਰੇ ਦੇ ਸਾਹਮਣੇ ਖੜੀ ਹਾਂ।
ਨਹੀਂ, ਆਪਣੇ ਨਾਲ ਹੋਇਆ ਕੋਈ ਇੱਧਰ?
ਹਾਂਜੀ ਸਰ, ਮੈਨੂੰ ਉਹਨਾਂ ਨੇ ਕਿੰਨੀ ਵਾਰੀ ਕਹਿ ਚੁੱਕੇ, ਤਾਂ ਹੀ ਮੈਂ ਸਟੈਪ ਚੱਕਿਆ, ਅਦਰਵਾਈਜ਼ ਮੈਂ ਚੱਕਣਾ ਨਹੀਂ ਸੀ।
ਕਿੰਨੇ ਸਮੇਂ ਪਹਿਲੇ ਜਿਹੜੀ ਆ ਤੁਸੀਂ ਇੱਥੇ ਜੌਬ ਲਈ ਆਏ ਸੀਗੇ?
ਮੈਂ ਹਲੇ ਸਿਰਫ ਦੋ ਮਹੀਨੇ ਹੋਏ, ਮੈਨੂੰ ਦਸ ਪੰਦਰਾਂ ਦਿਨ ਚ ਪਤਾ ਲੱਗ ਗਿਆ ਸੀਗਾ, ਲੇਕਿਨ ਇਹਨਾਂ ਨੇ ਮੇਰੀ ਸੈਲਰੀ ਰੋਕੀ ਹੋਈ ਸੀਗੀ, ਜਿਹਦੇ ਕਰਕੇ ਮੈਨੂੰ ਥੋੜਾ ਟਾਈਮ ਵੇਟ ਕਰਨਾ ਪਿਆ ਕਿ ਮੈਨੂੰ ਸੀਗਾ ਮੈਂ ਸੈਲਰੀ ਆਪਣੀ ਕਢਾ ਕੇ, ਮੈਨੂੰ ਉਹਦੇ ਨਾਲ ਕੋਈ ਮਤਲਬ ਨਹੀਂ।
ਹੂੰ ਹੂੰ
ਲੇਕਿਨ ਇਹਨਾਂ ਨੇ ਮੇਰਾ ਮੈਂਟਲੀ ਟੌਰਚਰ ਇੰਨਾ ਕੁ ਕਰਤਾ ਹੈ ਕਿ ਮੈਨੂੰ ਕਹਿੰਦੇ ਦੋ ਜਣੇ ਸੀ ਮਾਰਕੀਟਿੰਗ ਲਾਈਨ 'ਚ ਆ, ਮੁੰਡੇ ਦੀ ਲਾਈਵ ਲੋਕੇਸ਼ਨ ਨਹੀਂ ਲੈਂਦੇ, ਕੁੜੀ ਦੀ ਲਾਈਵ ਲੋਕੇਸ਼ਨ ਰੱਖਦੇ, ਕਹਿੰਦੇ ਰਾਤੀ ਅੱਠ ਨੌ ਵਜੇ ਤੱਕ ਤੂੰ ਲਾਈਵ ਰਹਿਣਾ ਸਾਡੇ ਨਾਲ ਲਾ।
ਹੂੰ
ਇਹ ਕੌਣ ਹੁੰਦੇ ਮੇਰੀ ਪਰਸਨਲ ਪ੍ਰਾਇੋਰਟੀ ਨੂੰ ਦੇਣ ਵਾਸਤੇ?
ਜੀ।
ਠੀਕ ਹੈ ਨਾ, ਜਿਹੜਾ ਡਿਊਟੀ ਟਾਈਮ ਤੁਸੀਂ ਉਹ ਲਾਈਵ ਲੋਕੇਸ਼ਨ ਫਿਰ ਮੁੰਡੇ ਦੀ ਲਓ, ਕੁੜੀ ਦੀ ਕਿਉਂ ਲਈ ਜਾਂਦੀ ਹੈ?
ਜੀ।
ਕਿਉਂਕਿ ਤੁਸੀਂ ਨਜ਼ਰ ਰੱਖਦੇ ਹੋ ਸਾਡੇ ਉੱਤੇ।
ਇਸ ਸੰਬੰਧੀ ਤੁਸੀਂ ਆਪਣੇ ਪਰਿਵਾਰਿਕ ਮੈਂਬਰਾਂ ਨਾਲ ਜਾਂ ਕਦੀ ਪੁਲਿਸ ਨੂੰ ਸ਼ਿਕਾਇਤ ਕਰਨ ਦੀ?
ਹਾਂਜੀ, ਮੇਰੇ ਬ੍ਰਦਰ ਸਾਰੇ ਖੜੇ ਆ ਮੇਰੇ ਨਾਲ।
ਜੀ।
ਹਾਂਜੀ,
ਕਿਹੜੀ ਵੀਡੀਓ ਦੇਖੀ ਹੈਗੀ ਆ, ਦਿਖਾਈ ਹੈਗੀ ਆ ਆਪਣੇ, ਉਹ ਵੀਡੀਓ ਕਿਹਦੇ ਵੱਲੋਂ ਬਣਾਈ ਹੈਗੀ ਆ ਅੰਦਰਲੀ ਆ?
ਉਹ ਸਰ ਅੰਦਰ ਹੀ ਬਣਾਉਂਦੇ ਆ ਸਾਰਾ ਕੁਝ। ਸਾਨੂੰ ਵੀ ਇਸੇ ਚੀਜ਼ਾਂ ਨੂੰ ਕਹਿੰਦੇ ਕਿ ਤੁਸੀਂ ਅੰਦਰ ਐਡ ਔਨ ਹੋ।
ਨਹੀਂ, ਉਹ ਵੀਡੀਓ ਸਾਡੇ ਕੋਲ ਪਹੁੰਚੀ ਆ ਇਸ ਟਾਈਮ ਪਹੁੰਚੀ ਆ, ਉਹ ਵੀਡੀਓ ਕਿੰਨੇ ਬਣਾਈ ਆ ਸੀ?
ਹਾਂਜੀ, ਉਹ ਅੰਦਰ ਜਿਹੜੇ ਅੰਦਰ ਡਾਂਸ ਡੂੰਸ ਕਰਦੇ ਵਿੱਚ ਉਹਨਾਂ ਨੇ ਸਾਨੂੰ ਗਰੁੱਪ 'ਚ ਪਾ ਦਿੰਦੇ ਆ। ਇੱਕ ਸਾਡੇ ਮੈਡਮ ਲੁਧਿਆਣੇ ਵਾਲੇ ਹੈਗੇ ਪੂਜਾ ਮੈਡਮ, ਉਹਨਾਂ ਦੇ ਉਹਨਾਂ ਦੇ ਹਾਂਜੀ, ਮੈਂ ਗਰੁੱਪ, ਹਾਂਜੀ ਸਰ, ਮੇਰਾ ਫੋਨ ਵਿੱਚੋਂ ਕੱਢੋ, ਵਿੱਚ ਪਿਆ।
ਅੱਛਾ, ਤੁਸੀਂ ਗਰੁੱਪ 'ਚ ਐਡ ਸੀ? ਦਿਖਾ ਸਕਦੇ ਕਿਹਦਾ ਗਰੁੱਪ ਦਿਖਾਓ, ਦਿਖਾਓ ਗਰੁੱਪ ਕਿਹਦਾ ਕਹਿੰਦੇ ਤੁਸੀਂ।
ਹਾਂਜੀ, ਮੈਂ ਉਹ ਫੋਨ ਕੱਢਿਓ ਮੇਰਾ ਦੂਜਾ
ਉਹਦੇ ਕੋਲ ਆ।
ਅੱਛਾ ਅੱਛਾ।
ਫੋਨ ਹੈਗਾ, ਮੈਂ ਤੁਹਾਨੂੰ ਦਿਖਾ ਸਕਦੀ ਹਾਂ, ਉਹਦੇ
ਜੀ।
ਹੂੰ
ਹੂੰ ਤੇ
ਸਾਰੇ ਪ੍ਰੂਫ ਹੈਗੇ ਆ ਮੇਰੇ ਕੋਲ।
ਮੈਡਮ, ਇੱਥੇ
ਇਸ ਤੋਂ ਬਾਅਦ ਜਦੋਂ ਤੁਸੀਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਆ, ਪੁਲਿਸ ਮੌਕੇ ਦੇ ਉੱਤੇ ਪਹੁੰਚਦੀ ਆ, ਕੀ ਆਸ਼ਵਾਸਨ ਦਵਾਇਆ ਜਾ ਰਿਹਾ ਹੁਣ ਪੁਲਿਸ ਵੱਲੋਂ?
ਹਾਂਜੀ, ਨਹੀਂ, ਹੁਣ ਤਾਂ ਮੇਰੀ ਕਾਰਵਾਈ ਪੂਰੀ ਤਰੀਕੇ ਨਾਲ ਹੋ ਰਹੀ ਹੈ। ਮੇਰੇ ਭਰਾਵਾਂ ਨੇ ਮੇਰੀ ਪੂਰੀ ਸਪੋਰਟ ਕੀਤੀ ਹੈ, ਜਿਹਦੇ ਲਈ ਮੈਂ ਬਹੁਤ ਧੰਨਵਾਦ ਹਾਂ।
ਜੀ।
ਮੀਡੀਆ ਦਾ ਵੀ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਇਸ ਟਾਈਮ ਇਹ ਰੈਕਟ ਨੂੰ ਫੜਿਆ। ਅਗਰ ਇਸ ਚੀਜ਼ ਨੂੰ ਨਹੀਂ ਫੜਦੇ,
ਹੂੰ
ਸ਼ਰਾਬ ਦੀਆਂ ਪੇਟੀਆਂ ਅੰਦਰੋਂ ਦੇ ਇਹਨੂੰ ਸਾਨੂੰ ਦਿੱਕਤ ਹੋਊਗੀ।
ਅਗਰ ਅਸੀਂ ਇਸ ਚੀਜ਼ ਨੂੰ ਨਹੀਂ, ਮੈਂ ਅੱਜ ਸਟੈਪ ਚੱਕਦੀ ਤਾਂ ਪਤਾ ਨਹੀਂ ਕਿੰਨੀ ਹੋਰ ਕੁੜੀਆਂ ਦੀ ਜ਼ਿੰਦਗੀ ਖਰਾਬ ਹੋ ਸਕਦੀ
ਕੋਈ ਨਹੀਂ।
ਮੈਮ, ਇੱਥੇ ਹੁੰਦਾ ਕੀ ਕੰਮ, ਬਣਾਉਂਦੇ ਕੀ ਸੀ ਇੱਥੇ ਜੀ?
ਸੀ। ਇਹ ਤੇ ਕੁਛ ਵੀ ਨਹੀਂ, ਜਾਲੀ ਡਿਗਰੀਆਂ ਬਣਦੀਆਂ ਜਿਹੜੀ ਬੈਕ ਡੇਟ 'ਚ, ਜਦਕਿ ਕੋਈ ਰੂਲ ਨਹੀਂ ਹੈ ਕਿ ਜਾਲੀ ਡਿਗਰੀਆਂ ਨੂੰ ਆਪਾਂ ਪ੍ਰੋਵਾਈਡ ਕਰਕੇ ਬੱਚਿਆਂ ਨੂੰ ਬਾਹਰ ਭੇਜਿਆ ਜਾਏ
ਹੂੰ।
ਜੀ।
ਤਾਂ ਕਿ ਬੱਚੇ ਵੀ ਅੱਗੋਂ ਫਸਣ। ਤੇ ਇਹ ਤਾਂ ਚਲੋ ਇਹ ਤਾਂ ਧੰਦੇ ਕਰਦੇ ਵੀ ਆ, ਢਾਈ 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 ਤਿੰਨ ਤਿੰਨ ਲੱਖ ਦੀ ਡਿਗਰੀਆਂ ਵੇਚਦੇ ਆ।
ਹੂੰ ਹੂੰ
ਅੱਛਾ ਜੀ।
ਹਾਂਜੀ।
ਅੰਦਰ ਇਹਦੇ ਵਿੱਚ।
ਇਹ ਇਸ
ਕਰਦੀ ਸੀ ਪੂਜਾ ਨਾਮ ਦੀ, ਉਹਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਸੀ, ਬਿਆਨ ਦਿੱਤੇ ਕਿ ਇੱਥੇ ਉਹ ਜੌਬ ਕਰ ਰਹੀ ਹੈ, ਇਹਨਾਂ ਦੇ ਇੱਕ ਗੋਇਲ ਇੰਟਰਪ੍ਰਾਈਜ਼ਸ ਹੈ, ਪੁਸ਼ਕਰ ਗੋਇਲ ਉਹ ਬੰਦੇ ਦਾ ਨਾਮ ਹੈ ਜੀ, ਕਿ ਉਹ ਇੱਥੇ ਜਾਲੀ ਡਾਕੂਮੈਂਟ ਤਿਆਰ ਕਰਕੇ ਤੇ ਜਾਲੀ ਮੋਹਰਾਂ ਦੇ ਨਾਲ ਉਹ ਵਿਦੇਸ਼ ਬੱਚਿਆਂ ਨੂੰ ਭੇਜਦਾ ਵਾ। ਤੇ ਸਾਡੇ ਸੀ ਰਮੇਸ਼ ਕੁਮਾਰ ਇਨਫੋਰਮੇਸ਼ਨ ਆਈ, ਉਹਨਾਂ ਨੇ ਆਣ ਕੇ ਰੇਡ ਕੀਤਾ ਇੱਥੇ। ਰੇਡ ਕਰਨ ਤੋਂ ਬਾਅਦ ਜਦੋਂ ਇੱਥੇ ਪਹੁੰਚੇ ਆ, ਕੁਛ ਡਾਕੂਮੈਂਟਸ ਮਿਲੇ ਆ, ਉਸ ਤੋਂ ਬਾਅਦ ਮੋਹਰਾਂ ਮਿਲੀਆਂ ਕੁਛ ਵੱਖਰੀ ਵੱਖਰੀ ਕੰਪਨੀ ਦੀਆਂ, ਤੇ ਨਾਲ ਕੋਈ ਸੋਲਾਂ ਕੁ ਬੋਤਲਾਂ ਸ਼ਰਾਬ ਦੀਆਂ ਮਿਲੀਆਂ, ਭਰੀਆਂ ਸੀ ਉਹਨਾਂ ਤੇ ਦੋਨਾਂ ਅ, ਬੋਤਲਾਂ ਦਾ ਤੇ ਦੂਸਰਾ ਜਿਹੜਾ ਡਾਕੂਮੈਂਟਸ ਦਾ ਉਹਦਾ ਕੇਸ ਰਜਿਸਟਰ ਕਰਨ ਵਾਸਤੇ ਭੇਜਤਾ।
ਭਰੀਆਂ ਹੋਈਆਂ ਜਾਂ ਕਿਵੇਂ?
ਤੇ ਜੋ ਵੀ ਅੱਗੇ ਡਾਕੂਮੈਂਟਸ ਹੋਰ ਮਿਲ ਰਹੇ ਆ, ਜੋ ਹੋਰ ਵੀ ਕੋਈ ਇੱਦਾਂ ਦੀ ਮਿਲ, ਜਿਸ ਤਰ੍ਹਾਂ ਦੀ ਕਾਰਵਾਈ ਹੋਊ, ਇਹਨਾਂ ਖਿਲਾਫ ਕੀਤੀ ਜਾਵੇਗੀ।
ਸਰ, ਸੂਤਰਾਂ ਤੋਂ ਪਤਾ ਚੱਲਿਆ ਕਿ ਲੜਕੀਆਂ ਸੀ ਇਹਨਾਂ ਨਾਲ ਕੋਈ ਗਲਤ ਕੰਮ ਵੀ ਕਰਾਉਂਦੇ ਸੀ ਉਸ ਤੋਂ ਬਾਅਦ, ਉਹ ਕੀ ਮਾਮਲਾ?
ਕੋਈ ਫਿਲਹਾਲ ਤੇ ਜੇ ਇੱਦਾਂ ਦੀ ਕੋਈ ਗੱਲ ਸਾਹਮਣੇ ਨਹੀਂ, ਬਾਕੀ ਵੈਰੀਫਾਈ ਵੈਰੀਫਾਈ ਕਰਕੇ ਇਨਵੈਸਟੀਗੇਸ਼ਨ ਦੌਰਾਨ ਜੇ ਕੋਈ ਗੱਲ ਸਾਹਮਣੇ ਆਈ ਤਾਂ ਉੱਦਾਂ ਦੀ ਕਾਰਵਾਈ ਅਮਲ 'ਚ ਲਿਆਂਦੀ।
ਉਹਦੇ ਉਹਦੇ ਵੀਡੀਓ ਵੀ ਵਾਇਰਲ ਹੋਈ ਆ ਉਹ ਚੀਜ਼ ਦੀ ਆ। ਨਹੀਂ ਸਰ, ਉਹਦੀ ਵੀਡੀਓ।
ਮਾਲਕ ਦਾ ਕੀ ਨਾਮ ਹੈ ਸਰ, ਜਿਹੜਾ ਇਹ ਚਲਾ ਰਿਹਾ ਸੀਗਾ?
ਕਿਹਦਾ ਜੀ? ਪੁਸ਼ਕਰ ਗੋਇਲ।
ਕੋਈ ਇੱਥੇ ਇਹ ਵੀ ਚੀਜ਼ ਸਾਹਮਣੇ ਆਈ ਹੈ ਕਿ ਜਿੱਦਾਂ ਅਰੋੜਾ ਹਸਪੀਟਲ ਦਾ ਕੋਈ ਬੋਰਡ ਹੈਂਗ ਕੀਤਾ ਜਾਂਦਾ ਸੀਗਾ, ਜਦੋਂ ਲੱਗਦਾ ਸੀਗਾ ਵੀ ਕੋਈ ਰੇਡ ਹੋਣ ਵਾਲੀ ਹੈ ਜਾਂ ਕੋਈ ਛਾਪਾ, ਉਦੋਂ ਬੋਰਡ
ਨਹੀਂ, ਫਿਲਹਾਲ ਇੱਦਾਂ ਦੀ ਕੋਈ ਗੱਲਬਾਤ ਨਹੀਂ, ਨਾ ਹੀ ਕੋਈ ਇੱਦਾਂ ਦਾ ਬੋਰਡ ਅੰਦਰ ਮਿਲਿਆ ਸਾਨੂੰ ਕੋਈ ਅਰੋੜਾ ਦਾ ਕੋਈ ਜਿਸ ਤਰ੍ਹਾਂ। ਬਾਕੀ ਇਨਵੈਸਟੀਗੇਸ਼ਨ ਦੌਰਾਨ
ਸਰ, ਅੰਦਰ ਡਾਕਟਰ ਦੇ ਮੈਡੀਕਲ ਮੈਡੀਕਲ ਦਵਾਈਆਂ ਦਵਾਈਆਂ ਵੀ ਅੰਦਰ ਕਾਫੀ ਹੈਗੀਆਂ।
ਕੁਛ ਅੰਦਰ ਪਈਆਂ, ਪਰ ਆਪਾਂ ਦੇਖੇ ਜੇ ਵੈਰੀਫਾਈ ਕਰ ਦਾਂਗੇ ਕਿ ਕਾਹਦੇ ਵਾਸਤੇ ਰੱਖੀਆਂ।
ਹੂੰ।
ਇਨਵੈਸਟੀਗੇਸ਼ਨ ਕਰ ਰਹੇ ਆ ਸਾਡੇ ਰਮੇਸ਼ ਜੀ।
ਤੇ ਕਿੰਨੇ ਲੜਕੇ ਲੜਕੀਆਂ ਹੈਗੀਆਂ ਨੇ ਅੰਦਰ?
ਇੱਥੇ ਉਹਨਾਂ ਦੇ ਇੰਪਲਾਈਜ਼ ਹੈ, ਉਹਨਾਂ ਦੀ ਵੈਰੀਫਾਈ ਕਰ ਰਹੇ ਕਿ ਜੌਬ ਤੇ ਕਿ ਕੀ ਹੈ, ਕਿਸ ਤਰ੍ਹਾਂ ਕਰ ਰਹੇ ਆ।
ਹੂੰ। ਤੇ ਜਿਹੜੇ ਵੀਡੀਓਜ਼ ਆਈਆਂ ਹੈਗੀਆਂ ਨੇ, ਜਿਹੜੀਆਂ ਸਾਡੇ ਕੋਲ ਆਈਆਂ ਨਾ ਵੀਡੀਓਜ਼,
ਹਾਂਜੀ, ਮੇਰੇ ਕੋਲ ਕੋਈ ਵੀਡੀਓਜ਼ ਨਹੀਂ ਇੱਥੇ ਆਈ ਜੀ, ਤਾਂ ਮੇਰੇ ਕੋਲ ਕੋਈ ਨਹੀਂ ਇੱਥੇ ਜੀ ਵੀਡੀਓ ਇੱਦਾਂ ਦੀ ਜਿਹਦੇ ਰਾਹੀਂ ਆਪਾਂ ਇੱਦਾਂ ਦੀ ਕੋਈ ਗੱਲਬਾਤ ਕਰ ਸਕੇ। ਜਿੰਨਾ ਇਨਵੈਸਟੀਗੇਸ਼ਨ ਦੌਰਾਨ ਸਾਨੂੰ ਕੋਈ ਵੀਡੀਓ ਮਿਲੂਗੀ, ਉਸ ਜੋ ਵੀ ਬਣਦੀ ਧਾਰਾ ਉੱਤੇ ਲਾਈ ਜਾਏ।
ਇਸ ਤੋਂ ਇਲਾਵਾ ਵੀ ਕੋਈ ਆਪੱਤੀਜਨਕ ਸਮਾਨ ਜਿਹੜਾ ਮਿਲਿਆ,
ਸਰ, ਅੰਦਰ ਹੀ ਆ ਵੀ।
ਹਾਂਜੀ, ਨਹੀਂ, ਕੋਈ ਨਹੀਂ ਇੱਦਾਂ ਦਾ।
ਆਪੱਤੀਜਨਕ ਸਮਾਨ ਕੋਈ ਹੋਰ?
ਕਿਹੜੀ ਕਿਹੜੀ ਯੂਨੀਵਰਸਿਟੀ ਸਰ ਮੋਹਰ ਵਗੈਰਾ ਅੰਦਰ ਮਿਲੀ ਹੈ?
ਅਜੇ ਵੈਰੀਫਾਈ ਕਰ ਰਹੇ ਹਾਂ ਸਰ ਸਾਰੀਆਂ, ਜੇ ਜੇ ਪਈਆਂ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਕੋਈ ਇਸ ਤਰ੍ਹਾਂ ਜਿਹੜੇ ਸਰਟੀਫਿਕੇਟ ਮਿਲੇ ਆ ਉਹ ਕਿਹੜੇ?
ਮੈਂ ਦੱਸਿਆ ਨਾ, ਕਰ ਰਹੇ ਸਾਡੇ ਰਮੇਸ਼ ਜੀ ਅੰਦਰ, ਅਹ ਜਿਹੜਾ ਤਫਤੀਸ਼ੀ ਅਫਸਰ ਉਹ ਕਰ ਰਹੇ ਸਾਰੇ ਵੈਰੀਫਾਈ ਕਰਕੇ ਕੱਲੀ ਕੱਲੀ ਗੱਲ, ਕਿਉਂਕਿ
ਸਰ, ਦੋ ਤੋਂ ਲੈ ਕੇ ਚਾਰ ਘੰਟੇ ਹੋ ਗਏ ਇਸ ਇਸ ਮਾਮਲੇ ਨੂੰ ਲੈ ਕੇ, ਕਿੰਨਾ ਟਾਈਮ ਲੱਗਣਾ ਜੀ ਹੋਰ?
ਦੇਖੋ ਇਹ ਇਨਵੈਸਟੀਗੇਸ਼ਨ ਚੱਲਦੀ ਹੈ, ਈ ਸਾਕਸ਼ਾ ਬਣਦੀ ਅੰਦਰ ਸਾਰੇ ਕੱਲੇ ਕੱਲੇ ਡਾਕੂਮੈਂਟਸ, ਕਾਫੀ ਡਾਕੂਮੈਂਟਸ ਆ, ਕੱਲੇ ਕੱਲੇ ਦੀ ਵੈਰੀਫਿਕੇਸ਼ਨ ਹੋਣੀ ਹੈ, ਟਾਈਮ ਲੱਗ ਜਾਂਦਾ ਜੀ।
ਜਿਹੜੀ ਲੜਕੀ ਨੇ ਜਿਹੜੀ ਲੜਕੀ ਨੇ ਕੰਪਲੇਂਟ ਦਿੱਤੀ ਸੀ, ਉਹ ਅੰਦਰ ਹੀ ਹੈ?
ਹਾਂਜੀ ਹਾਂਜੀ, ਉਹ ਨਾਲ ਹੀ ਆਈ ਸੀ।
ਉਹਨਾਂ ਨੂੰ ਭੇਜ ਸਕਦੇ ਹੋ ਬਾਹਰ, ਅਸੀਂ ਉਹਨਾਂ ਨਾਲ ਵੀ ਗੱਲ।
ਜ਼ਰੂਰ ਜੀ, ਜ਼ਰੂਰ, ਤੁਸੀਂ ਕਰੋ।
ਠੀਕ ਹੈ, ਠੀਕ ਹੈ,
ਕਿੰਨੇ ਜਣਿਆਂ ਦਾ ਸਟਾਫ ਆਪਣੇ ਹਿਰਾਸਤ ਦੇ ਵਿੱਚ ਲਿਆ?
ਹਰਾਸ ਜੀ, ਬਾਕੀ ਵੈਰੀਫਾਈ ਕਰ ਰਹੇ ਹਾਂ ਜੀ ਅਸੀਂ, ਜਿਹਨੇ ਜਿਹਨਾਂ ਦਾ ਕਸੂਰ ਪਾਇਆ ਗਿਆ ਉਹਨੂੰ ਲਵਾਂਗੇ ਨਾਲ ਪੂਰੇ।
ਠੀਕ
ਜਿਹੜੇ ਡਾਕਟਰ
ਇਮੀਗ੍ਰੇਸ਼ਨ ਕਹਿੰਦੇ ਆ, ਪਰ ਇਹਦੇ ਡਾਕੂਮੈਂਟਸ ਕੋਈ ਨਹੀਂ ਪ੍ਰੂਫ ਹੋਏ, ਜਦੋਂ ਹੋਣਗੇ ਫਿਰ ਦੱਸਾਂਗੇ ਤੁਹਾਨੂੰ।
ਰਜਿਸਟਰਡ ਵੀ ਹੈਗੀ ਹੈ ਨਿਊਜ਼
ਅਸੀਂ ਦੇਖਾਂਗੇ ਨਾ, ਅਸੀਂ ਵੈਰੀਫਾਈ ਕਰਾਂਗੇ ਜੀ।
ਸਰ, ਕਿੰਨੀ ਦੇਰ ਤੋਂ ਕੰਮ ਚੱਲਦਾ ਸੀ ਇੱਥੇ?
ਠੀਕ ਠੀਕ ਹੈ, ਠੀਕ ਠੀਕ ਹੈ,
ਤੇ ਜਿਹੜੀ ਆ ਗੱਡੀ।
ਨਾ, ਇਹ ਤੇ ਸਿਰਫ ਅੰਦਰ ਜਾ ਕੇ ਵੈਰੀਫਾਈ ਕੀਤਾ, ਬਾਕੀ ਇਹਦਾ ਦੇਖਾਂਗੇ ਕਿ ਕਿਹਦੇ ਨਾਂ ਤੇ ਬੋਰਡ।
ਠੀਕ ਠੀਕ।
ਠੀਕ ਹੈ।